ਹੋਰ ਵੀਰੇ, ਸਾਰੇ ਠੀਕ ਠਾਕ ਹੋਵੋਗੇ? ਆਪ ਸਭ ਦਾ ਸਵਾਗਤ ਆ ਪੰਜਾਬ ਫਾਰਮਿੰਗ ਪੇਜ ਤੇ। ਅੱਜ ਆਪਾਂ ਨੇ ਕਰੀ ਸਪਰੇਅ ਮੱਕੀ ਤੇ, ਸੁੰਡੀ ਪੈ ਰਹੀ ਸੀ ਬਹੁਤ ਜ਼ਿਆਦਾ, ਛੋਟੀ ਤੀ ਕਰਨੀ ਪੈ ਗਈ। ਦੇਖੋ, ਚੈੱਕ ਚੈੱਕ ਕਰੋ ਤਰੀਕਾ। ਨਿਊਜ਼ਲਾਂ ਇਸ ਹਿਸਾਬ ਨਾਲ ਫਿੱਟ ਕਰੀਆਂ ਨੇ, ਦੋ ਖੁੱਡ ਲੈ ਜਾਂਦਾ ਬੰਦਾ ਕੇਰਾਂ 'ਚ। ਚਾਚੇ ਨੇ ਜੁਗਾੜ ਲਾਇਆ ਨਵਾਂ। ਇੱਕ ਨਿਊਜ਼ਲ ਨਾਲ ਲੋਟ ਨਹੀਂ ਆਉਂਦਾ ਸੀ, ਇੱਕ ਨਿਊਜ਼ਲ ਨਾਲ ਤਾਂ ਇੱਕ ਖੁੱਡੇ ਲੈ ਕੇ ਜਾਂਦਾ ਸੀ। ਇਹਦੇ ਨਾਲ ਦੇਖੋ ਐਨ ਵਧੀਆ ਫਫਾਰਾ ਬਣਦਾ, ਨਾਲੇ ਨਾਲੇ ਕੰਮ ਛੇਤੀ ਨਿਬੜਦਾ। ਸਪਰੇਅ ਬਹੁਤ ਵਧੀਆ ਹੁੰਦੀ ਆ, ਵਧੀਆ ਪਾਣੀ ਦੀ ਲਾਗਤ ਹੁੰਦੀ ਆ, ਨਾਲੇ ਕੋਈ ਐਂ ਨਹੀਂ ਹੈਗਾ ਵੀ ਘੱਟ ਪਾਣੀ ਲੱਗਦਾ, ਵਧੀਆ ਛਿੜਕਾਅ ਹੁੰਦਾ। ਇੱਕ ਮੱਕੀ ਥੋੜ੍ਹੀ ਜਿਹੀ ਘੱਟ ਦਿਨਾਂ ਦੀ ਥੀ, ਤਾਂ ਕਰਕੇ ਇਹ ਜੁਗਾੜ ਲਾਉਣਾ ਪੈ ਗਿਆ। ਵੱਡੀ ਮੱਕੀ ਦੇ ਤਾਂ ਛਿੜਕਾਅ ਵਧੀਆ ਹੋ ਜਾਂਦਾ। ਇਹ ਫਿਰ ਛੇਤੀ ਸੁੰਡੀ ਪੈ ਗਈ, ਥੋੜ੍ਹੇ ਦਿਨਾਂ ਦੀ ਤੇ ਤਾਂ ਕਰਨੀ ਪੈ ਗਈ। ਜੇ ਲੇਟ ਕਰਦੇ ਤੇ ਦੂਜਾ ਪਾਣੀ ਲਾ ਕੇ ਕਰਦੇ ਤੇ ਫਿਰ ਐਂ ਨਹੀਂ ਪਤਾ ਅੱਧੀ ਮੱਕੀ ਵਿੱਚੋਂ ਵਗ ਜਾਂਦੀ। ਤਰੀਕਾ ਤਾਂ ਬਹੁਤ ਘੈਂਟ ਲੱਭਿਆ ਚਾਚੇ ਨੇ। ਬੈਟਰੀ ਵਾਲੇ ਪੰਪ ਨਾਲ ਕਰੀ ਆ ਸਪਰੇਅ। ਸਿੰਪਲ ਸੁੰਡੀ ਵਾਲੀ ਸਪਰੇਅ ਕਰ ਰਹੇ ਹਾਂ ਬਈ। ਉਦੋਂ ਬਾਅਦ ਚ ਪਾਣੀ 'ਚ ਫੋਰਾਡਾਨ ਪਾਵਾਂਗੇ। ਇਹਨੂੰ ਹਜੇ ਇਕੱਲੇ ਸੁੰਡੀ ਪਈ ਆ, ਕਨਸੂਹਾ ਜਿਹਾ ਨਹੀਂ ਪਿਆ। ਕਨਸੂਹਾ ਜਿਹਾ ਵੀ ਪੈਣ ਲੱਗ ਗਿਆ ਮੱਕੀਆਂ ਨੂੰ। ਚੈੱਕ ਕਰੋ, ਕਿਤੇ ਕਿਤੇ ਸਿਉਂਕ ਦੀ ਦਿੱਕਤ ਵੀ ਹੈਗੀ ਆ ਇਹ 'ਚ। ਪਹਿਲਾਂ ਮਟਰ ਤੇ ਮਟਰ ਵਿੱਚ ਵਾਹੇ ਨੇ, ਪਿਛਲੇ ਸਾਲ ਤਾਂ ਬਾਹਰ ਕੱਢਤੇ ਸੀ, ਪਿਛਲੇ ਸਾਲ ਤਾਂ ਕੋਈ ਦਿੱਕਤ ਆਈ ਨਹੀਂ। ਐਤਕੀ ਵਾਰ ਵਿੱਚ ਵਾਹੇ ਨੇ, ਕਿਤੇ ਕਿਤੇ ਸਿਉਂਕ ਵੀ ਆ। ਜਿੱਥੇ ਨਾ ਮਤਲਬ ਬੇਲਾਂ ਵਿੱਚ ਵਾਹੁੰਦੇ, ਉੱਥੇ ਸਿਉਂਕ ਦੀ ਦਿੱਕਤ ਕਿਤੇ ਨਾ ਕਿਤੇ ਆ ਜਾਂਦੀ ਹੈ ਫਿਰ ਵੀ। ਬਾਕੀ ਕਿਸੇ ਵਾਹਣ 'ਚ ਆਉਂਦੀ ਵੀ ਨਹੀਂ, ਕੋਈ ਬਾਹਲੀ ਨਹੀਂ ਹੈਗੀ, ਕਿਤੇ ਕਿਤੇ ਜੇ ਬਸ। ਦੇਖੋ, ਬਾਕੀ ਸ਼ਾਮ ਸ਼ਾਮ ਦੇ ਟਾਈਮ ਆਪਾਂ ਨੇ ਸਪਰੇਅ ਕਰੀ ਆ ਬਈ। ਮਤਲਬ ਸ਼ਾਮ ਨੂੰ ਸਪਰੇਅ ਕਰੀ ਹੋਈ, ਅੱਗੇ ਟੈਂਪਰੇਚਰ ਰਾਤ ਨੂੰ ਵਧੀਆ ਸਹੀ ਡਾਊਨ ਹੋ ਜਾਂਦਾ, ਮਤਲਬ ਵਧੀਆ ਰਿਜ਼ਲਟ ਮਿਲਦਾ। ਦਿਨ ਦੇ ਮੁਕਾਬਲੇ ਜਾਂ ਸਵੇਰ ਦੇ ਮੁਕਾਬਲੇ ਸ਼ਾਮ ਨੂੰ ਸਪਰੇਅ ਕਰੀ ਦਾ ਰਿਜ਼ਲਟ ਵਧੀਆ ਮਿਲਦਾ। ਵੀਹ ਕੁ ਮਿੰਟਾਂ 'ਚ ਕਿੱਲੇ 'ਤੇ ਸਪਰੇਅ ਕਰਤੀ ਤੀ ਸਾਰੀ, ਇੱਕ ਢੋਲੀ ਨਾਲ ਇੱਕ ਬੰਦੇ ਨੇ।
ਸਾਢੇ ਕੁ ਪੰਜ ਢੋਲੀਆਂ ਲੱਗ ਗਈਆਂ। ਕੰਮ ਵੀ ਵਧੀਆ ਨਿਬੜਿਆ ਬਹੁਤ ਛੇਤੀ। ਇਹਦਾ ਤਰੀਕਾ ਪਤੰਦਰ ਪਤਾ ਨਹੀਂ ਕਿੱਥੋਂ ਭਾਲ ਕੇ ਲਿਆ। ਮੈਨੂੰ ਦੋ ਦਿਨਾਂ ਦਾ ਕਹਿਣ ਲੱਗ ਰਿਹਾ ਸੀ, ਕਹਿੰਦਾ ਦੇਖੀ ਤੂੰ ਜੁਗਾੜ ਜੁਗਾੜ ਲਾਊਂਗਾ ਨਾ ਕੋਈ ਐਂ ਬਾਹਲਾ ਘੈਂਟ ਆ, ਕਹਿੰਦਾ ਮੇਰੇ ਕੋਲ ਜੁਗਾੜ, ਐਂ ਕਰਦਾ ਸੀ। ਬਾਕੀ ਜਿਹੜੀ ਆਪਾਂ ਨੇ ਸਪਰੇਅ ਕਰੀ ਆ, ਸਿੰਪਲ ਸੁੰਡੀ ਵਾਲਾ ਸਾਲਟ ਹੀ ਕਰਿਆ ਬਾਈ ਇਹ, ਤੀਹ ਐਮ ਐਲ ਇੱਕ ਟੈਂਕੀ ਦੀ। ਸਾਢੇ ਕੁ ਪੰਜ ਟੈਂਕੀਆਂ ਪਈਆਂ ਨੇ ਆਪਣੀਆਂ ਕਿੱਲੇ ਦੀਆਂ, ਪੰਜ ਟੈਂਕੀਆਂ ਕਰਤੀਆਂ। ਬਸ ਅੱਧੀ ਕੁ ਢੋਲੀ ਹੋਰ ਹੋਊਗੀ, ਥੋੜ੍ਹੀਆਂ ਜਿਹੀਆਂ ਹੋਈਆਂ ਰਹਿ ਗਈਆਂ। ਬਾਕੀ ਰਿਜ਼ਲਟ ਤੁਹਾਨੂੰ ਦੱਸਾਂਗੇ ਵੀ ਕਿਵੇਂ ਰਿਹਾ ਇਹ ਸਪਰੇਅ ਦਾ। ਹੁਣ ਸਪਰੇਅ ਮਾੜੀ ਨਹੀਂ ਹੈਗੀ, ਵਧੀਆ ਰਿਜ਼ਲਟ ਆ। ਬਾਕੀ ਤੁਸੀਂ ਵੀ ਕਮੈਂਟਾਂ 'ਚ ਦੱਸਿਓ ਬਾਈ ਵੀ ਕਿਵੇਂ ਆ ਇਹਦਾ ਰਿਜ਼ਲਟ, ਜਿਹਨੇ ਜਿਹਨੇ ਕਿਸੇ ਵੀਰ ਨੇ ਵਰਤੀ ਆ, ਅਤੇ ਤਰੀਕਾ ਜ਼ਰੂਰ ਦੱਸਿਓ ਵੀ ਕਿਵੇਂ ਲੱਗਿਆ ਤੁਹਾਨੂੰ। ਇਹ ਤਿੰਨ ਤਿੰਨ ਨਿਊਜ਼ਲਾਂ ਵਾਲਾ ਸਹੀ ਆ ਤਰੀਕਾ ਕਿ ਕਿਵੇਂ ਆ, ਕਮੈਂਟਾਂ 'ਚ ਜ਼ਰੂਰ ਦੱਸਿਓ ਬਾਈ। ਬਾਕੀ ਆਪਣੀ ਵੀਡੀਓ ਨੂੰ ਲਾਈਕ ਅਤੇ ਸ਼ੇਅਰ ਜ਼ਰੂਰ ਕਰਿਓ, ਪੇਜ ਨੂੰ ਲਾਈਕ ਸਬਸਕ੍ਰਾਈਬ ਜ਼ਰੂਰ ਕਰਿਓ ਬਾਈ। ਧੰਨਵਾਦ ਜੀ ਸਾਰਿਆਂ ਦਾ ਬਹੁਤ ਬਹੁਤ, ਵੀਡੀਓ ਦੇਖਣ ਵਾਸਤੇ ਬਹੁਤ ਧੰਨਵਾਦ ਜੀ।